ਨਮਸਕਾਰ, ਲਗਾਤਾਰ ਤੁਸੀਂ ਸਾਡੇ PUNJAB JK NEWS ਤੇ ਜਿਹੜੀ ਅਪਡੇਟ ਸਵੇਰ ਤੋਂ ਲੈ ਕੇ 8 ਵਜੇ ਦੀ ਜਿਹੜੀ ਕਾਊਂਟਿੰਗ ਚੱਲ ਰਹੀ ਸੀ, ਲਗਾਤਾਰ ਤੁਹਾਨੂੰ ਅਪਡੇਟ ਚੈਨਲ ਤੇ ਆਪਣੇ ਦਿਖਾਉਂਦੇ ਰਹੇ ਸੀ। ਦੱਸ ਦਈਏ ਕਿ ਇਸ ਸਮੇਂ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਸਨ, ਉਹ 80,000 ਤੋਂ ਵੀ ਉੱਪਰ ਦੀ ਲੀਡ ਦੇ ਵਿੱਚ ਜਿਹੜੇ ਨੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦੇਖ ਸਕਦੇ ਆ ਵੀ ਸੁਖਜਿੰਦਰ ਸਿੰਘ ਰੰਧਾਵਾ ਦੇ ਜਿੱਤਣ ਤੇ ਜਿਹੜੇ ਆ ਕਾਂਗਰਸੀ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਇਸ ਸਮੇਂ ਅਸੀਂ ਪੂਰਬ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰ ਦੇ ਸਾਹਮਣੇ ਖੜੇ ਹਾਂ, ਜਿੱਥੇ ਲੱਡੂ ਵੰਡ ਕੇ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਸਵੇਰ ਤੋਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਰਹੇ ਹਾਂ ਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਬੀਜੇਪੀ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨਾਲ ਜਿਹੜੀ ਉਹਨਾਂ ਦੀ ਕਾਫੀ ਜਿਹੜੀ ਹੈ ਸਵੇਰ ਤੋਂ ਜਿਹੜੀ ਲਗਾਤਾਰ ਜਿਹੜੀ ਆਪੋਜੀਟ ਜਿਹੜੀ ਹੈ ਹੇਠ ਉੱਪਰ ਜਿਹੜੀ ਚੱਲ ਰਹੀ ਸੀ ਲੜਾਈ, ਪਰ ਲਗਾਤਾਰ ਜਿਹੜੀ ਉਹਨਾਂ ਨਾਲ ਹੀ ਚੱਲ ਰਹੀ ਸੀ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਕਲਸੀ ਦੀ, ਤੇ ਉਹ ਕਾਫੀ ਮਾਤਰਾ ਦੇ ਵਿੱਚ ਪਿੱਛੇ ਚੱਲ ਰਹੇ ਸੀ ਤੇ ਉਹ ਲੜਾਈ ਜਿਹੜੀ ਉਹਨਾਂ ਦੀ ਹੈ ਬਿਲਕੁਲ ਨਿਸ਼ਚਿਤ ਹੋ ਚੁੱਕੀ ਹੈ। ਤੇ ਇਸ ਸਮੇਂ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਹਨ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ, ਇਸ ਸਮੇਂ ਉਹਨਾਂ ਦੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਜਿੱਤ ਹੋ ਚੁੱਕੀ ਹੈ। ਤੇ ਇਸ ਦੀ ਖੁਸ਼ੀ ਦੇ ਵਿੱਚ ਅੱਜ ਪੂਰਵ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰ ਵਿੱਚ ਲੱਡੂ ਵੰਡੇ ਗਏ ਹਨ ਤੇ ਢੋਲ ਧਮਾਕਿਆਂ ਦੇ ਨਾਲ ਉਹਨਾਂ ਨੇ ਭੰਗੜਾ ਪਾ ਕੇ ਖੁਸ਼ੀ ਜਿਹੜੀ ਜ਼ਾਹਿਰ ਕੀਤੀ ਹੈ। ਹੁਣ ਅੱਗੇ ਦੀ ਜਿਹੜੀ ਅਪਡੇਟ ਜਿਹੜੀ ਸਾਡੇ ਕੋਲ ਪਹੁੰਚੇਗੀ, ਅਸੀਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ।
ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ, ਡਿਸਟ੍ਰਿਕਟ ਪਠਾਨਕੋਟ, ਹਲਕਾ ਭੋਆ 002 ਤੋਂ। ਅੱਜ ਬਹੁਤ ਹੀ ਇਤਿਹਾਸਕ ਦਿਨ ਹੈ, ਜਿਹਦੇ ਵਿੱਚ ਪੂਰੇ ਹਿੰਦੁਸਤਾਨ ਦੀ ਅੱਜ ਜਿਹੜੀ ਹੈ ਪਾਰਲੀਮੈਂਟ ਦੇ ਇਲੈਕਸ਼ਨ ਹੋਏ ਔਰ ਲੋਕਾਂ ਨੇ ਬਹੁਤ ਵਧੀਆ ਇੱਕ ਤਗੜਾ ਫਤਵਾ ਦਿੱਤਾ ਹੈ, ਜਿਹਦੇ ਵਿੱਚ ਇੰਡੀਆ ਗਠਬੰਧਨ ਨੂੰ ਵੀ ਭਾਰੀ ਬਹੁਮਤ ਦਿੱਤਾ ਹੈ। ਤੇ ਖਾਸ ਕਰਕੇ ਮੇਰੇ ਹਲਕੇ ਦੇ ਵਿੱਚੋਂ ਭੋਏ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਵੀ ਤਗੜੇ ਹੋ ਕੇ ਮਿਹਨਤ ਕਰਕੇ ਮੇਰੇ ਵੱਡੇ ਭਰਾ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਇਆ ਤੇ ਜਿਹੜੀ ਲੀਡ ਜਿਹੜੀ ਦਿੱਤੀ ਗਈ ਹੈ, ਤੇ ਮੈਂ ਆਪਣਾ ਪਾਰਲੀਮੈਂਟ ਹਲਕਾ ਗੁਰਦਾਸਪੁਰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਆਪਣੇ ਵੱਲੋਂ ਔਰ ਬਹੁਤ ਬਹੁਤ ਸਾਰਿਆਂ ਦਾ thanks ਕਰਦਾ। ਜੈ ਹਿੰਦ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸੁਖਜਿੰਦਰ ਰੰਧਾਵਾ ਜੀ ਸਾਡੇ ਅਜੇ ਵੀ 80,000 ਪਲੱਸ ਵੋਟਾਂ ਨਾਲ ਲੀਡ ਕਰ ਰਹੇ ਆ। ਇੱਕ ਕਾਂਗਰਸ ਪਾਰਟੀ ਵਾਸਤੇ ਬਹੁਤ ਹੀ ਸ਼ੁਭ ਦਿਨ ਹੈ। ਸਾਡੇ ਭੋਏ ਹਲਕੇ ਚੋਂ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਤੇ ਸਾਨੂੰ ਉਮੀਦ ਹੈ ਕਿ ਸੁੱਖੀ ਰੰਧਾਵਾ ਸਾਡੇ ਜਿਹੜੇ ਅਧੂਰੇ ਕੰਮ ਹੈ ਉਹ ਪੂਰੇ ਕਰਨਗੇ ਤੇ ਜੋ ਲੋਕਾਂ ਦੀਆਂ ਉਹਨਾਂ ਤੇ ਆਸਾਂ ਆ, ਜੋ ਭੋਏ ਹਲਕੇ ਲਈ ਕਾਫੀ ਕੰਮ ਕਰਨੇ ਵਾਲੇ ਆ, ਅਸੀਂ ਉਹਨਾਂ ਤੋਂ ਕੰਮ ਲੈ ਕੇ ਜਾਵਾਂਗੇ। ਸਾਨੂੰ ਉਮੀਦ ਹੈ ਕਿ ਉਹ ਸਾਡੇ ਕੰਮ ਪੂਰੇ ਕਰਨਗੇ। ਬਾਕੀ ਦੇਸ਼ 'ਚ ਵੀ ਐਨਡੀਏ ਦੀ ਸਰਕਾਰ ਹੈ ਜਿਹੜੀ, ਉਹ ਤੁਹਾਨੂੰ ਪਤਾ ਇਸ ਟਾਈਮ 290 95 ਆ ਔਰ ਨੈਕ ਟੂ ਨੈਕ ਫਾਈਟ ਚੱਲ ਰਹੀ ਹੈ। ਸਾਨੂੰ ਉਮੀਦ ਆ ਹੋ ਸਕਦਾ ਸ਼ਾਮ ਤੱਕ ਕੋਈ ਨਤੀਜੇ ਕੁਝ ਹੋਰ ਹੀ ਆਉਣ ਤੇ ਰਾਹੁਲ ਗਾਂਧੀ ਦੇ ਨੇਤਰਤਵ ਵਿੱਚ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ।
ਪਹਿਲੇ ਤੇ ਮੈਂ ਆਪਣੇ ਪ੍ਰੈਸ ਵੀਰਾਂ ਨੂੰ ਤੇ ਆਪਣੇ ਵਰਕਰਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਰੰਧਾਵਾ ਸਾਹਿਬ ਵੱਲੋਂ, ਕਾਂਗਰਸ ਪਾਰਟੀ ਨੂੰ ਵਧਾਈ ਦਿੰਦਾ, ਆਪਣੇ ਜੋਗਿੰਦਰਪਾਲ ਜੀ ਨੂੰ ਵਧਾਈ ਦਿੰਦਾ ਕਿ ਉਹਦੀ ਗੈਰ ਹਾਜ਼ਰੀ ਦੇ ਵਿੱਚ ਵੀ ਸਾਡੇ ਜਿੰਨੇ ਭਰਾ ਸੀਗੇ, ਜਿੰਨੇ ਸਾਡੇ ਕਾਰਜਕਰਤਾ ਸੀਗੇ, ਜਿੰਨੇ ਸਾਡੇ ਕਾਂਗਰਸੀ ਵਰਕਰ ਸੀਗੇ, ਇਕਜੁੱਟ ਹੋ ਕੇ ਸਾਰਿਆਂ ਨੇ ਸਾਥ ਦਿੱਤਾ ਤੇ ਆਪਾਂ ਵਧੀਆ ਆਪਣੇ ਭੋਏ ਹਲਕੇ 'ਚੋਂ ਰਹੇ ਹਾਂ। ਬਾਕੀ ਦੂਜੀ ਗੱਲ ਜਿਹੜੀ ਵਾਅਦਿਆਂ ਦੀ ਗੱਲ ਕਰ ਰਹੇ ਹੋ ਤੁਸੀਂ, ਵਾਅਦੇ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਜੋ ਕਿਹਾ ਹੈ, ਤਕਰੀਬਨ ਅੱਗੇ ਵੀ ਉਹ ਹੋਇਆ ਤੇ ਹੁਣ ਵੀ ਉਹ ਜ਼ਰੂਰ ਕਰਨਗੇ। ਉਹਨਾਂ ਨੇ ਪਹਿਲੇ ਸਾਡੇ ਹਲਕੇ ਦੇ ਵਿੱਚ ਇੱਕ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਖੰਡ ਮਿਲ ਦਾ, ਉਹ ਵੀ ਉਹਨਾਂ ਨੇ ਪੂਰਾ ਕੀਤਾ। ਹੁਣ ਵੀ ਜਿਹੜੇ ਜਿਹੜੇ ਵਾਅਦੇ ਕੀਤੇ ਉਹਨਾਂ ਨੇ, ਉਹ ਪੂਰੇ ਜ਼ਰੂਰ ਕਰਨਗੇ। ਇਹ ਗੱਲ ਦਾ ਤੁਹਾਨੂੰ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ। ਤੇ ਬਾਕੀ ਹੋਰ ਜਿਹੜੀ ਹੈ, ਮੈਂ ਸਾਰੇ ਆਪਣੇ ਭਰਾਵਾਂ ਨੂੰ ਵਧਾਈ ਦਿੰਦਾ। ਬਾਕੀ
ਸੁੱਖੀ ਰੰਧਾਵਾ ਜਿੰਦਾਬਾਦ! ਅੱਜ ਬਹੁਤ ਇਤਿਹਾਸਕ ਦਿਨ ਹੈ। ਜਿਹੜੇ ਸਾਡੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੇ ਕਿ 77,000 ਦੇ ਕਰੀਬ ਕਰੀਬ ਹਜੇ ਲੀਡ ਕਰਦੇ ਪਏ ਆ ਔਰ ਜਿਹੜੀ ਜਿੱਤ ਆ 15 ਲੱਖ ਦੇ ਕਰੀਬ ਜਾਏਗੀ। ਮੈਂ ਆਪਣੇ ਵੱਲੋਂ ਤੇ ਆਪਣੇ ਸਾਡੇ ਸਾਬਕਾ ਐਮਐਲਏ ਸ੍ਰੀ ਜੋਗਿੰਦਰਪਾਲ ਜੀ, ਜਿਹੜੇ ਕਿ ਸਿਹਤ ਠੀਕ ਨਹੀਂ ਹੋਣ ਦੇ ਕਾਰਨ ਵੀ ਉਹਨਾਂ ਦੇ ਜਿਹੜਾ ਤੁਸੀਂ ਦੇਖ ਹੀ ਲਿਆ ਵੀ ਉਹਨਾਂ ਦੇ ਹਲਕੇ ਨੇ ਕਿੰਨਾ ਪਿਆਰ ਬਖਸ਼ਿਆ ਸੁੱਖੀ ਰੰਧਾਵਾ ਜੀ ਨੂੰ।
ਔਰ ਵੱਡੀ ਜਿੱਤ ਦਵਾਈ ਹੈ ਆਪਣੇ ਗੁਰਦਾਸਪੁਰ ਜ਼ਿਲ੍ਹੇ ਵਿੱਚ। ਸਾਰੇ ਕਾਂਗਰਸੀ ਵਰਕਰਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਰੇ ਮਤਲਬ ਕਿ ਆਪਣਾ ਫਰਜ਼ ਅਦਾ ਕੀਤਾ ਔਰ ਮਿਹਨਤ ਕਰਕੇ ਕਾਂਗਰਸ ਪਾਰਟੀ ਨੂੰ ਸੁਖਜਿੰਦਰ ਰੰਧਾਵਾ ਜਿਤਾਇਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ ਹੈ, ਉਹ ਵੀ ਸੈਂਟਰ ਵਿੱਚ ਵੀ ਸਾਡੀ ਸਰਕਾਰ ਲੱਗਦਾ ਕਿ ਬਣਨੇ ਜਾ ਰਹੀ ਹੈ ਔਰ ਪੂਰਨ ਉਮੀਦ ਹੈ। ਅਜੇ ਜਿਹੜੀ ਪੂਰੀ ਤਰ੍ਹਾਂ ਜਿਹੜੀ ਕਾਊਂਟਿੰਗ ਹੋਈ ਨਹੀਂ, ਸ਼ਾਮ ਤੱਕ ਰਿਜ਼ਲਟ ਜਿਹੜਾ ਕਲੀਅਰ ਹੋਏਗਾ, ਸੈਂਟਰ ਵਿੱਚ ਸਰਕਾਰ ਆਪਣੀ ਬਣਦੀ ਆਏਗੀ।
ਪੰਜਾਬ ਦੇ ਵਿੱਚ ਆਪ ਦੀ ਸਰਕਾਰ ਵੀ ਸੀਗਾ, ਕਲਸੀ ਸਾਹਿਬ ਬੁਰੀ ਤਰ੍ਹਾਂ ਹਾਰੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਰਾ ਦੱਸਣ ਦੀ ਕੋਈ ਲੋੜ ਹੀ ਨਹੀਂ ਹੈਗੀ, ਸਭ ਲੋਕੀ ਜਾਣਦੇ, ਲੋਕਾਂ ਨੂੰ ਪਤਾ ਸੀਗਾ ਵੀ ਇਹ ਝੂਠਾ, ਮਤਲਬ ਕਿ ਝੂਠੇ, ਆਪਣੇ ਝੂਠੇ ਵਾਅਦੇ ਕਰਕੇ ਇਹਨਾਂ ਲੋਕਾਂ ਕੋਲ ਵੋਟਾਂ ਲਈਆਂ ਸੀਗੀਆਂ ਤੇ ਲੋਕਾਂ ਨੇ ਉਸ ਗੱਲ ਦਾ ਫਤਵਾ ਇਹਨਾਂ ਨੂੰ ਵਾਪਸ ਦੇ ਦਿੱਤਾ ਕਿ ਤੁਸੀਂ ਸਾਡੇ ਨਾਲ ਝੂਠ ਬੋਲ ਕੇ ਸਰਕਾਰ ਬਣਾਈ ਸੀ ਤੇ ਜੋ ਤੁਸੀਂ ਸਾਡੇ ਵਾਅਦੇ ਕੀਤੇ ਸੀ, ਉਹ ਵਾਅਦੇ ਤੁਸੀਂ ਪੂਰੇ ਕਰਨੇ ਸੀ। ਉਹਨਾਂ ਨੇ ਬਿਲਕੁਲ ਨਕਾਰ ਦਿੱਤਾ। ਉਹਨਾਂ ਨੂੰ ਜਿਹੜੀ ਸਰਕਾਰ ਬਿਲਕੁਲ ਫੇਲੂਅਰ ਹੈ, ਨਾਕਾਮ ਹੋ ਗਈ ਹੈ, ਲੋਕਾਂ ਨੇ ਇਹ ਸਾਬਤ ਕਰ ਦਿੱਤਾ ਹੈ।
ਬੀਜੇਪੀ ਦਾ ਸਪੋਰਟ।